ਸ਼ਲੋਕ ਮਹੱਲਾ ਚੌਥਾ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਤਿੰਨ ਸੌ ਦੋ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਸਤਿਗੁਰ ਸਦਾ ਦਿਆਲ ਹੈ, ਜਿਸਨੂੰ ਦਇਆ ਸਦਾ ਹੋਏ। ਸਾਹਿਬ ਕਹਿੰਦੇ ਜਿਹੜਾ ਮੇਰਾ ਗੁਰੂ ਹੈ, ਸੱਚਾ ਗੁਰੂ ਹੈ, ਉਹ ਦਾਤਾਂ ਦੇਣ ਵਾਲਾ ਹੈ ਤੇ ਸਦਾ ਹੀ ਦਿਆਲੂ ਰਹਿੰਦਾ ਹੈ, ਦਇਆ ਦੇ ਘਰ ਦੇ ਵਿੱਚ ਰਹਿੰਦਾ ਹੈ। ਜਿਸ ਨੂੰ ਦਇਆ ਸਦਾ ਹੋਏ ਤੇ ਜਿਸ ਉੱਤੇ ਦਇਆ ਹੁੰਦੀ ਹੈ, ਉਹ ਸਿੱਖ ਵੀ, ਉਹ ਗੁਰਮੁਖ ਪਿਆਰਾ ਵੀ ਦਿਆਲੂ ਬਣ ਜਾਂਦਾ ਹੈ। ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਸੋਏ। ਜਿਹੜਾ ਸੱਚਾ ਗੁਰੂ ਹੈ ਉਹ ਅੰਦਰੋਂ ਨਿਰਵੈਰ ਹੈ, ਭਾਵ ਗੁਰੂ ਦੇ ਅੰਦਰ ਕਦੇ ਵੀ ਵੈਰ ਵਿਰੋਧਤਾ ਨਹੀਂ ਹੁੰਦੀ। ਗੁਰੂ ਜਿਹੜਾ ਹੈ ਹਮੇਸ਼ਾ ਹੀ ਵੈਰ ਤੋਂ ਰਹਿਤ ਹੁੰਦਾ ਹੈ, ਕਿਸੇ ਨਾਲ ਈਰਖਾ ਨਹੀਂ ਕਰਦਾ। ਸਭ ਦੇਖੈ ਬ੍ਰਹਮ ਇਕ ਸੋਏ। ਜਿਹੜਾ ਗੁਰੂ ਹੈ ਉਹ ਸਾਰੇ ਬ੍ਰਹਿਮੰਡ ਨੂੰ ਇੱਕ ਨਜ਼ਰ ਦੇ ਨਾਲ ਦੇਖਦਾ ਹੈ, ਸਾਰੀ ਕਾਇਨਾਤ ਨੂੰ ਦਾਤਾਂ ਦੇਣ ਵਾਲਾ ਹੈ। ਨਿਰਵਾਰੈ ਨਾਲ ਜੇ ਵੈਰ ਚਲਾਏਂਦੇ, ਤਿਨ ਵਿੱਚੋਂ ਸੱਟਿਆ ਨਾ ਕੋਏ। ਐਸੇ ਗੁਰੂ ਦੇ ਨਾਲ ਜੇ ਕੋਈ ਵੈਰ ਕਰਦਾ ਹੈ, ਕੋਈ ਈਰਖਾ ਕਰਦਾ ਹੈ, ਤੇ ਸਾਹਿਬ ਕਹਿੰਦੇ ਕਿ ਉਹਦੇ ਅੰਦਰ ਔਗਣਾਂ ਦਾ ਘਰ ਬਣ ਜਾਂਦਾ ਹੈ, ਤੇ ਜਿਸ ਕਰਕੇ ਉਹ ਸਾਹਿਬ ਕਹਿੰਦੇ ਸੰਤਾਂ ਨਾਲ ਵੈਰ ਕਰਾਮ ਕਮਾਮਦੇ, ਦੁਸ਼ਟਾਂ ਨਾਲ ਮੋਹ ਪਿਆਰ। ਕਿਉਂਕਿ ਐਸਾ ਮਨੁੱਖ ਜਿਹੜਾ ਹੈ ਸੰਸਾਰਿਕ ਪਦਾਰਥਾਂ ਦੇ ਨਾਲ ਮੋਹ ਪਿਆਰ ਪਾ ਲੈਂਦਾ ਹੈ ਤੇ ਉਹ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਜਿਹੜਾ ਪਰਮਾਤਮਾ ਦਾਤਾਂ ਦਿੰਦਾ ਹੈ। ਸਤਿਗੁਰ ਸਭਨਾ ਦਾ ਭਲਾ ਮਨਾਇਦਾ, ਤਿਸ ਦਾ ਬੁਰਾ ਕਿਉ ਹੋਏ। ਜਿਹੜਾ ਗੁਰੂ ਹੈ ਉਹ ਸਾਰਿਆਂ ਦਾ ਭਲਾ ਮੰਗਦਾ, ਉਹ ਕਿਸੇ ਦਾ ਬੁਰਾ ਨਹੀਂ ਤੱਕਦਾ। ਸਤਿਗੁਰ ਨੂੰ ਜਿਹਾ ਕੋਈ ਚਿੱਦਾ ਤਿਹਾ ਫਲ ਪੋਏ ਪਾਏ ਕੋਈ। ਸੱਚੇ ਗੁਰੂ ਨੂੰ ਜਿਹਾ ਜਿੱਦਾਂ ਦਾ ਕੋਈ ਮੰਨਦਾ ਹੈ ਉੱਦਾਂ ਦਾ ਹੀ ਉਸ ਤੋਂ ਫਲ ਪ੍ਰਾਪਤ ਹੁੰਦਾ ਹੈ, ਉੱਦਾਂ ਦਾ ਹੀ ਸਿੱਖ ਫਲ ਪ੍ਰਾਪਤ ਕਰ ਲੈਂਦਾ ਹੈ। ਨਾਨਕ ਕਰਤਾ ਸਭ ਕੀ ਜਾਣਦਾ, ਜਿੱਦੋਂ ਕਿਛ ਕੁਝੈ ਨਾ ਹੋਏ। ਦਾਸ ਨਾਨਕ ਆਖਦਾ ਕਿ ਉਹ ਪਰਮਾਤਮਾ ਸੰਸਾਰ ਦਾ ਮਾਲਕ ਸਾਰਾ ਕੁਝ ਜਾਣਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਜਿੱਦੋਂ ਕਿਛ ਗੁੱਝਾ ਨਾ ਹੋਏ। ਉਹ ਗੁਰੂ ਤੋਂ, ਉਹ ਪਰਮਾਤਮਾ ਤੋਂ ਕੋਈ ਵੀ ਚੀਜ਼ ਲੁਕੀ ਲੁਕਾਈ ਨਹੀਂ ਜਾ ਸਕਦੀ, ਕਿਉਂਕਿ ਅੱਗੋਂ ਦੇਖਿਆ ਪਿੱਛੋਂ ਦੇਖਿਆ ਤੁਝ ਤੇ ਕਾਂ ਛਪਾਵਾ। ਉਹ ਪਰਮਾਤਮਾ ਤੋਂ ਅਸੀਂ ਕੁਛ ਵੀ ਲੁਕਾ ਤੇ ਛੁਪਾ ਨਹੀਂ ਸਕਦੇ। ਸੰਸਾਰ ਦੇ ਲੋਕਾਂ ਤੋਂ ਆਪਣੀਆਂ ਗਲਤੀਆਂ ਔਗਣ ਛੁਪਾ ਸਕਦੇ ਹਾਂ, ਪਰ ਪਰਮਾਤਮਾ ਤੋਂ ਕੁਛ ਵੀ ਨਹੀਂ ਛੁਪਾ ਸਕਦੇ। ਇਸ ਕਰਕੇ ਐਸਾ ਪਰਮਾਤਮਾ ਸਤਿਗੁਰੂ ਦੇ ਰਾਹੀਂ ਮਿਲਦਾ ਹੈ ਤੇ ਸੱਚਾ ਗੁਰੂ ਜੀਵਨ ਦੇ ਵਿੱਚ ਹੋਵੇ ਤੇ ਮਨੁੱਖ ਦੇ ਅੰਦਰੋਂ ਵੀ ਈਰਖਾ, ਦਵੈ ਭਾਵਨਾ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।